ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ, ਬਲਾਕ ਮੌੜ, ਜ਼ਿਲ੍ਹਾ ਬਠਿੰਡਾ ਵੱਲੋਂ ਪਿੰਡ ਬਗੇਰ ਚੜ੍ਹਤ ਸਿੰਘ, ਬਗੇਰ ਮੁਹੱਬਤ ਸਿੰਘ, ਨੱਤ ਅਤੇ ਰਾਮਗੜ੍ਹ ਭੂੰਦੜ ਦਾ ਜਿਹੜਾ ਸਮੂਹ ਚਾਰੇ ਪਿੰਡਾਂ ਦਾ ਇਕੱਠਾ ਕੈਂਪ ਇੱਥੇ ਝੋਟਾਸਰ ਗੁਰਦੁਆਰਾ ਸਾਹਿਬ ਪਿੰਡ ਬਗੇਰ ਮੁਹੱਬਤ ਵਿਖੇ ਲਗਾ ਰਹੇ ਹਾਂ, ਜਿੱਥੇ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਸਿਖਲਾਈ ਟੀਮ ਖੇਤੀਬਾੜੀ ਵਿਭਾਗ ਦੀ ਪਹੁੰਚੀ ਹੋਈ ਹੈ, ਜਿਨ੍ਹਾਂ ਨੇ ਇੱਥੇ ਕਿਸਾਨਾਂ ਦੇ ਮੌਕੇ ਤੇ ਖੇਤਾਂ ਵਿੱਚੋਂ ਲਏ ਹੋਏ ਪਾਣੀ ਦੇ ਨਮੂਨੇ, ਜਿਹੜਾ ਉਹ ਖੇਤਾਂ 'ਚ ਪਾਣੀ ਆਪਦਾ ਸਿੰਚਾਈ ਲਈ ਵਰਤਦੇ ਆ, ਉਹਦੇ ਨਮੂਨੇ ਮੌਕੇ ਤੇ ਟੈਸਟ ਕਰਕੇ ਦਿੱਤੇ ਜਾ ਰਹੇ ਆ, ਤਾਂ ਕਿ ਕਿਸਾਨ ਉਹਦਾ ਜਿਹੜਾ ਬਣਦਾ ਲਾਭ ਆ ਤੇ ਖੇਤ 'ਚ ਲੈ ਸਕਣ, ਉਸ ਅਨੁਸਾਰ ਆਪਦੀ ਅਮੈਂਡਮੈਂਟ ਕੋਈ ਵਰਤ ਸਕਣ ਤੇ ਉਹਨਾਂ ਦਾ ਫਾਇਦਾ ਉਹਨਾਂ ਨੂੰ ਮਿਲ ਸਕੇ ਬਣਦਾ। ਤੇ ਨਾਲ ਹੀ ਸਾਡੇ ਡਾਕਟਰ ਹਰਦੀਪ ਸਿੰਘ ਤੇ ਡਾਕਟਰ ਗੁਰਪ੍ਰੀਤ ਸਿੰਘ, ਜੋ ਬਠਿੰਡਾ ਤੋਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਆ, ਉਹਨਾਂ ਵੱਲੋਂ ਕਿਸਾਨਾਂ ਨੂੰ ਝੋਨੇ ਦੀ ਸਿੱਧੀ ਬਿਜਾਈ, ਨਰਮੇ ਦੀ ਸੁਚੱਜੀ ਕਾਸ਼ਤ ਤੇ ਹੋਰਨਾਂ ਬਾਕੀ ਫਸਲਾਂ ਬਾਰੇ ਵੀ ਜਿਹੜੀ ਤਕਨੀਕੀ ਜਾਣਕਾਰੀ ਉਹ ਮੁਹੱਈਆ ਕਰਵਾਈ ਜਾ ਰਹੀ ਆ। ਤੇ ਨਾਲ ਹੀ ਮਿੱਟੀ ਪਾਣੀ ਦੀ ਸਿਹਤ ਦੀ ਸੰਭਾਲ ਬਾਰੇ ਤੇ ਉਸ ਦਾ ਨਮੂਨਾ ਲੈ ਕੇ ਪਰਖ ਕਰਵਾਉਣ ਬਾਰੇ ਸਾਰੀ ਤਕਨੀਕੀ ਜਾਣਕਾਰੀ ਕਿਸਾਨਾਂ ਨੂੰ ਦਿੱਤੀ ਜਾ ਰਹੀ ਆ। ਤੇ ਨਾਲ ਹੀ ਅਸੀਂ ਇੱਕ ਹੋਰ ਉਪਰਾਲਾ ਸਾਡੇ ਵਿਭਾਗ ਵੱਲੋਂ ਬਲਾਕ ਪੱਧਰ ਤੇ ਕੀਤਾ ਹੈ, ਜਿਹੜਾ ਅਸੀਂ ਕਿਸਾਨਾਂ ਦਾ ਕੁਝ ਕੁ ਕੈਂਪ ਦੇ ਵਿੱਚ ਦਿਲਚਸਪੀ ਨੂੰ ਵਧਾਉਣ ਲਈ 2 ਲੀਟਰ ਦੇ ਛੋਟੇ ਮਤਲਬ ਜਿਹੜੇ ਪੰਪ ਆ, ਉਹ ਇੱਥੇ ਡਰਾਅ ਦੇ ਤੌਰ ਤੇ ਕੱਢਣ ਲਈ ਲਿਆਂਦੇ ਹੋਏ ਆ। ਤਿੰਨ ਪੰਪ ਅਸੀਂ ਉਹ ਡਰਾਅ ਦੇ ਵਿੱਚ ਇੱਥੇ ਕੱਢਣੇ ਆ, ਜੋ ਕਿਸਾਨ ਉਹਨਾਂ ਨੂੰ ਛੋਟੇ ਪੰਪਾਂ ਨੂੰ ਆਪਣੇ ਪਸ਼ੂ ਧਨ ਉੱਪਰ ਸਪਰੇਅ ਕਰਨ ਲਈ ਤੇ ਨਾਲ ਹੀ ਬਗੀਚੀ ਵਗੈਰਾ ਜਾਂ ਗਮਲਿਆਂ ਉੱਪਰ ਸਪਰੇਅ ਕਰਨ ਲਈ ਆਪਦਾ ਘਰੇਲੂ ਵਰਤੋਂ ਲਈ ਵਰਤ ਸਕਦੇ ਆ। ਤੇ ਨਾਲ ਹੀ ਕਿਸਾਨਾਂ ਨੂੰ ਇੱਥੇ ਰਿਫਰੈਸ਼ਮੈਂਟ ਵੀ ਵੰਡੀ ਜਾਊਗੀ। ਤੇ ਹੁਣ ਤੁਸੀਂ ਵੇਖ ਸਕਦੇ ਹੋ ਕੈਂਪ ਦੀ ਜਿਹੜੀ ਸਾਰੀ ਆਪਣੀ ਪ੍ਰੋਸੈਸ ਆ, ਉਹ ਚੱਲ ਰਹੀ ਆ। ਡਾਕਟਰ ਹਰਦੀਪ ਸਿੰਘ ਜੀ ਕਿਸਾਨਾਂ ਨੂੰ ਸੰਬੋਧਨ ਕਰ ਰਹੇ ਆ।